ਖਰੜ ਕੋਰਟ ਦੇ ਬਾਹਰ ਇੱਕ ਐਡਵੋਕੇਟ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਤਾਂ ਐਡਵੋ ਤਾਂ ਐਡਵੋਕੇਟ ਖਰੜ ਕੋਰਟ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੋਰਟ ਦੇ ਬਾਹਰ ਐਡਵੋਕੇਟ ਤੇ ਜਾਨਲੇਵਾ ਹਮਲਾ ਹੁੰਦਾ ਹੈ ਤੇ ਐਡਵੋਕੇਟ ਦਾ ਨਾਮ ਨਕੁਲ ਕਪੂਰ ਦੱਸਿਆ ਜਾ ਰਿਹਾ ਹੈ। ਹਮਲੇ ਦੇ ਵਿੱਚ ਐਡਵੋਕੇਟ ਦਾ ਵਾਲ-ਵਾਲ ਬਚਾਅ ਹੋਇਆ ਹੈ ਤੇ ਉਸ ਨੂੰ ਖਰੜ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਦਰਅਸਲ ਹਮਲਾਵਰ ਤਾਂ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਨੇ। ਖਰੜ ਸ਼ਹਿਰ ਦੇ ਵਿੱਚ ਚੋਰੀ, ਡਕੈਤੀ ਤੇ ਹਮਲੇ ਦੀਆਂ ਘਟਨਾਵਾਂ ਤਾਂ ਲਗਾਤਾਰ ਵੱਧ ਰਹੀਆਂ ਨੇ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਤੇ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ। ਇਸ ਘਟਨਾ ਤੋਂ ਬਾਅਦ ਵਕੀਲ ਭਾਈਚਾਰੇ 'ਚ ਕਾਫੀ ਰੋਸ ਹੈ ਤੇ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਵਕੀਲਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਨਹੀਂ ਤਾਂ ਅਸੀਂ ਪੰਜਾਬ ਲੈਵਲ ਤੇ ਇਸ ਅੰਦੋਲਨ ਨੂੰ ਕਰਨ ਦੇ ਲਈ ਤਿਆਰ ਹੋ ਜਾਵਾਂਗੇ। ਉਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਦੇ ਹਮਲੇ ਤੋਂ ਬਾਅਦ ਖਰੜ ਦੇ ਸਾਰੇ ਹੀ ਵਕੀਲਾਂ ਵੱਲੋਂ ਆਪਣੇ ਕੰਮਕਾਜ ਨੂੰ ਬੰਦ ਕਰਕੇ No Work Day ਐਲਾਨ ਦਿੱਤਾ ਗਿਆ ਤੇ ਉਹਨਾਂ ਪ੍ਰਸ਼ਾਸਨ ਤੋਂ ਇਸ ਮਾਮਲੇ 'ਚ ਸਖਤ ਕਾਰਵਾਈ ਤੇ ਵਕੀਲਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ ਹੈ।
ਕੀ ਹੋਇਆ ਅੱਜ?
ਮੈਂ ਅੱਜ ਰੋਜ਼ ਦੀ ਤਰ੍ਹਾਂ ਅੱਜ ਸਵੇਰੇ ਕੋਰਟ ਜਾ ਰਿਹਾ ਸੀ ਤਕਰੀਬਨ ਸਾਢੇ ਦਸ ਵਜੇ। ਜਦ ਮੈਂ ਖਰੜ ਬੱਸ ਸਟੈਂਡ ਕ੍ਰਾਸ ਕਰਿਆ ਤੇ ਕੋਰਟ ਦੇ ਨੇੜੇ ਹੀ ਸੀਗਾ ਤੇ ਪਿੱਛੇ ਤੋਂ ਇੱਕ ਪੋਲੋ, ਵਾਈਟ ਪੋਲੋ ਕਾਰ ਆਈ, ਜਿਹਦਾ ਹਰਿਆਣਾ ਨੰਬਰ ਸੀ। ਉਹਨੇ ਆ ਕੇ ਓਵਰਟੇਕ ਕਰਕੇ ਅੱਗੇ ਘੇਰ ਲਿਆ ਮੈਨੂੰ। ਘੇਰਨ ਤੋਂ ਬਾਅਦ ਉਹਨੇ ਆਪਣੀ ਕਾਰ ਚੋਂ ਗੰਡਾਸਾ ਕੱਢਿਆ ਇੱਕ। ਗੰਡਾਸਾ ਕੱਢ ਕੇ ਮੇਰੀ ਵੱਲ ਆਇਆ। ਮੇਰੇ ਵੱਲ ਆ ਕੇ ਉਹਨੇ ਪਹਿਲਾਂ ਤਾਂ ਮੇਰੇ ਬੈਠੇ ਹੋਏ ਕਾਰ 'ਚ ਬੈਠੇ ਹੋਏ ਸ਼ੀਸ਼ੇ ਤੇ ਵਾਰ ਕਰਿਆ ਮੇਰੇ ਵੱਲ, ਜਿਸ ਨਾਲ ਗੱਡੀ ਨੂੰ ਕਾਫੀ ਲਾਸ ਹੋਇਆ ਤੇ ਨਾਲ ਦੀ ਨਾਲ ਉਹਨੇ ਗੱਡੀ ਖੋਲੀ ਤੇ ਮੈਨੂੰ ਬਾਹਰ ਖਿੱਚਿਆ। ਬਾਹਰ ਖਿੱਚਦੇ ਉਹਨੇ ਪਹਿਲਾਂ ਤਾਂ ਮੇਰੀ ਗਲ 'ਚ ਪਾਈ ਸੋਨੇ ਦੀ ਚੇਨ, ਉਹ ਸਨੈਚ ਕਰੀ। ਉਹ ਸਨੈਚ ਕਰਦੇ ਹੀ ਉਹ ਮੇਰੇ ਤੇ ਵਾਰ ਕਰਨ ਲੱਗ ਗਿਆ। ਗੰਡਾਸੇ ਦੇ ਨਾਲ ਉਹਨੇ ਮੇਰੇ ਦੋ ਵਾਰ ਮੇਰੇ ਪੱਟ ਤੇ ਕਰੇ, ਜਿਹਦੇ ਨਾਲ ਮੇਰੇ ਕਾਫੀ ਸੱਟ ਵੱਜੀ ਹੈ, ਤੇ ਇੱਕ ਵਾਰ ਮੇਰੇ ਮੋਢੇ ਤੇ ਕੀਤਾ। ਤੇ ਫਿਰ ਲੋਕਾਂ ਦਾ ਫਿਰ ਇਕੱਠ ਹੋਣ ਕਰਕੇ ਫਿਰ ਮੈਂ ਉਹਨਾਂ ਨੇ ਮੈਨੂੰ ਬਚਾਇਆ ਤੇ ਆ ਮੌਕੇ ਤੋਂ ਫਰਾਰ ਹੋ ਗਿਆ ਜਿਹੜਾ ਬੰਦਾ ਸੀਗਾ ਮੌਕੇ ਤੋਂ।
ਵਕੀਲ ਸਾਹਿਬ, ਇਹ ਜਿਹੜਾ ਮਾਮਲਾ, ਤੁਹਾਨੂੰ ਕਦੇ, ਤੁਸੀਂ ਕੋਈ ਵਕੀਲ ਹੈ, ਤੁਹਾਨੂੰ ਕਦੇ ਥ੍ਰੈਟ ਨਹੀਂ, ਕੋਈ ਗੱਲਬਾਤ ਹੋਈ ਪਹਿਲਾਂ ਇਹਦੀ ਕਦੇ?
ਨਹੀਂ, ਇਹ ਜੀ ਤਾਂ ਜੀ ਕੁਝ ਗੱਲ ਇਹੋ ਜਿਹੀ ਹੋਈ ਨਹੀਂ। ਬਾਕੀ ਸਾਡਾ ਕੰਮ ਇਹੋ ਜਿਹਾ, ਕੁਝ ਹੁਣ ਅਸੀਂ ਕਹਿ ਨਹੀਂ ਸਕਦੇ ਪਿੱਛੇ ਉਹਦੇ ਮਾਈਂਡ 'ਚ ਕੀ ਸੀ, ਕਿਉਂ ਉਹਨੇ ਆਹ ਐਦਾਂ ਕੀਤਾ।
ਤੁਹਾਨੂੰ ਕੀ ਲੱਗਦਾ ਹੈ?
ਗੱਡੀ ਵਿੱਚ ਇਕੱਲਾ ਹੀ ਬੰਦਾ ਸੀਗਾ, ਹੋਰ ਵੀ ਸੀ ਗੱਡੀ?
ਗੱਡੀ 'ਚੋਂ ਇਕੱਲਾ ਬੰਦਾ ਇੱਕ ਉਤਰਿਆ ਸੀ ਜੀ, ਜਿਹਨੇ ਆਹ ਇਨਸੀਡੈਂਟ ਕਰਿਆ ਸਾਰਾ। ਇੱਕ ਹੀ ਬੰਦਾ ਸੀ।
ਕੋਈ ਰੰਜਿਸ਼ ਹੈ ਜੀ ਪੁਰਾਣੀ ਕੋਈ ਤੁਹਾਡੀ ਕਿਸੇ ਨਾਲ?
ਨਹੀਂ, ਇਹ ਜੀ ਤਾਂ ਕੋਈ ਨਹੀਂ ਹੈ ਜੀ ਰੰਜਿਸ਼।
ਹਾਂਜੀ ਵਕੀਲ ਸਾਹਿਬ, ਅੱਜ ਇੱਕ ਤੁਹਾਡੇ ਵਕੀਲ ਸਾਹਿਬ ਤੇ ਅਟੈਕ ਹੋਇਆ, ਕੀ ਘਟਨਾ ਕੀ ਹੈ ਜੀ ਉਹ?
ਹਾਂਜੀ ਸਰ, ਮੈਂ ਐਡਵੋਕੇਟ ਅਮਿਤ ਰਾਜ, ਸੈਕਟਰੀ ਬਾਰ ਐਸੋਸੀਏਸ਼ਨ ਖਰੜ ਤੋਂ। ਅੱਜ ਸਾਡੇ ਇੱਕ ਲੋਕਲ ਐਡਵੋਕੇਟ ਖਰੜ ਦੇ ਐਡਵੋਕੇਟ ਨਕੁਲ ਕਪੂਰ ਜੀ ਜਦੋਂ ਖਰੜ ਕੋਰਟ ਆ ਰਹੇ ਸੀਗੇ, ਕੋਰਟ ਦੇ ਸਾਹਮਣੇ ਹੀ ਉਹਨਾਂ ਨੂੰ ਕਿਸੇ ਅਨਨੋਨ ਵਿਅਕਤੀਆਂ ਬਾਰੇ ਗੱਡੀ ਘੇਰੀ ਗਈ ਤੇ ਉਹਨਾਂ ਤੇ ਅਟੈਕ ਕੀਤਾ ਗਿਆ। ਕਾਫੀ ਬਰੂਟਲ ਅਟੈਕ ਹੈ, ਗੰਡਾਸਿਆਂ ਨਾਲ ਅਟੈਕ ਕੀਤਾ ਗਿਆ ਤੇ ਮੌਕੇ ਤੇ ਕੁਝ ਵਕੀਲ ਸਾਹਿਬਾਨਾਂ ਨੇ ਪਹੁੰਚ ਕੇ ਉਹਨਾਂ ਨੂੰ ਰੈਸਕਿਊ ਕੀਤਾ ਤੇ ਹੁਣ ਵਕੀਲ ਸਾਹਿਬ ਹਸਪੀਟਲ ਐਡਮਿਟ ਹੈ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵਕੀਲਾਂ ਦੀ ਸੇਫਟੀ ਨੂੰ ਲੈ ਕੇ ਕੋਈ ਕਾਨੂੰਨ ਬਣਾਇਆ ਜਾਵੇ। ਪਹਿਲਾਂ ਵੀ ਇਹੋ ਜਿਹੀਆਂ ਬਹੁਤ ਘਟਨਾਵਾਂ ਹੋਈਆਂ। ਰੀਸੈਂਟਲੀ ਪਿਛਲੇ ਮਹੀਨੇ ਇੱਕ ਅੰਮ੍ਰਿਤਸਰ ਹਾਦਸਾ ਹੋਇਆ, ਵਕੀਲ ਸਾਹਿਬ ਦੇ ਇੱਦਾਂ ਹੀ ਕਤਲ ਕੀਤਾ ਗਿਆ। ਇਹ ਨਿੱਤ ਵੱਧਦੇ ਹੀ ਜਾ ਰਹੇ। ਦੋ ਹਜ਼ਾਰ ਪੱਚੀ ਦੇ ਵਿੱਚ ਹੀ ਅੱਠ ਦਸ ਘਟਨਾਵਾਂ ਇੱਦਾਂ ਦੀਆਂ ਹੋਈਆਂ ਜਿੱਥੇ ਜਾਨਲੇਵਾ ਹਮਲਾ ਕੀਤਾ ਗਿਆ।
ਵਕੀਲ ਸਾਹਿਬ, ਅੱਜ ਤੁਸੀਂ ਫਿਰ ਸਟ੍ਰਾਈਕ ਕੀਤੀ ਹੈ?
ਅਸੀਂ ਹਾਂਜੀ, ਖਰੜ ਬਾਰ ਐਸੋਸੀਏਸ਼ਨ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਕਿ ਅੱਜ ਖਰੜ ਅਸੀਂ ਟੋਟਲੀ ਕੰਮ ਬੰਦ ਕੀਤਾ ਹੋਇਆ, ਸਟ੍ਰਾਈਕ ਕੀਤੀ ਹੋਈ ਹੈ ਤੇ ਉਮੀਦ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਲਦੀ ਜਿਹੜੇ ਦੋਸ਼ੀ ਹੈ ਉਹ ਫੜੇ ਜਾਣਗੇ, ਨਹੀਂ ਤਾਂ ਅਸੀਂ ਸਟ੍ਰਾਈਕ ਕੰਟੀਨਿਊ ਕਰਾਂਗੇ ਤੇ ਪੂਰੇ ਆਲ ਓਵਰ ਪੰਜਾਬ ਦੀ ਕਾਲ ਦੇਵਾਂਗੇ।
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ, ਮੈਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਖਰੜ ਹਾਂ ਜੀ। ਅੱਜ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਸਾਡੇ ਵਕੀਲ ਸਾਹਿਬ ਨਕੁਲ ਕਪੂਰ ਜੀ ਸਵੇਰੇ ਸਮਾਂ ਕਰੀਬ ਦਸ ਵੀਹ ਪੱਚੀ ਦਾ ਸੀ, ਸਾਢੇ ਦਸ ਦਾ ਸਮਾਂ ਸੀ, ਆਪਣੇ ਘਰ ਤੋਂ ਆਪਣੀ ਕਾਰ ਹੋਂਡਾ ਸਿਟੀ ਵਿੱਚ ਬੈਠ ਕੇ ਕਚਹਿਰੀ ਲਈ ਆ ਰਹੇ ਸੀ ਤਾਂ ਰਸਤੇ 'ਚ ਇੱਕ ਪੋਲੋ ਚਿੱਟੇ ਰੰਗ ਦੀ ਕਾਰ ਨੇ ਉਹਨਾਂ ਨੂੰ ਰੋਂਗ ਸਾਈਡ ਤੋਂ ਓਵਰਟੇਕ ਕੀਤਾ। ਓਵਰਟੇਕ ਕਰਕੇ ਉਹਨਾਂ ਦੀ ਗੱਡੀ ਦੇ ਅੱਗੇ ਆਪਣੀ ਗੱਡੀ ਲਗਾ ਕੇ ਗੰਡਾਸੇ ਨਾਲ ਜਿਹੜਾ ਹੈ ਉਹਨਾਂ ਤੇ ਅਟੈਕ ਕੀਤਾ, ਜਿਹਦੇ 'ਚ ਉਹਨਾਂ ਦੀ ਗੱਡੀ ਦਾ ਵੀ ਲਾਸ ਹੋਇਆ, ਉਹਨਾਂ ਦੇ ਸੋਨੇ ਦੀ ਜਿਹੜੀ ਚੇਨ ਗਲ 'ਚ ਪਾਈ ਹੋਈ ਸੀ ਉਹ ਸਨੈਚ ਕੀਤੀ ਗਈ ਹੈ ਤੇ ਵਕੀਲ ਸਾਹਿਬ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ, ਉਹਦੇ 'ਚ ਉਹਨਾਂ ਦੇ ਕਾਫੀ ਸੱਟਾਂ ਜਿਹੜੀਆਂ ਹੈ ਉਹ ਲੱਗੀਆਂ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਖਰੜ ਆਏ, ਜਿਹੜੇ ਕਿ ਇਸ ਟਾਈਮ ਉਹ ਜੇਰੇ ਇਲਾਜ ਹਨ। ਤੇ ਸਾਡੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਇਹੀ ਬੇਨਤੀ ਹੈ, ਪੁਲਿਸ ਵੈਸੇ ਸਾਡੇ ਨਾਲ ਪੂਰਾ ਕੋਆਪਰੇਟ ਕਰ ਰਹੀ ਹੈ, ਸਾਡੀ ਪੁਲਿਸ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜੇ ਬੰਦਿਆਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਵਕੀਲ ਸਾਹਿਬ ਨੂੰ ਇਨਸਾਫ ਦਿਵਾਇਆ ਜਾਵੇ।
ਵਕੀਲ ਸਾਹਿਬ ਕੀ